ਹੋਰ ਮੈਂ ਕਹਿੰਦਾ ਸਰਪੰਚ ਨੂੰ ਪਚਵੰਜਾ ਸੌ ਲਾ ਰਿਹਾ, ਆਪ ਕਹਿੰਦਾ ਬਿਆਲੀ ਸੌ ਲੈ ਲੂ।
ਹਾਂ, ਉਹ
ਨਹੀਂ ਬਾਈ, ਹਟ ਜਾ।
ਸੌਦਾ ਹੋ ਗਿਆ। ਸਾਰਾ ਕੁਛ।
ਉਹ ਸਰਦਾਰ ਹੁੰਦਾ ਨਹੀਂ ਮੇਮਣਾ ਯਾਰ, ਸਰਦਾਰ ਹੁੰਦੇ ਉਹ।
ਹਾਂ।
ਉਹ ਸਰਦਾਰ ਖੜਾ ਜੀ ਓਏ।
ਹਾਂ, ਜੋ ਲੈਂਦਾ ਸੀ।
ਉਹਨੂੰ ਮੈਂ ਕਹਾਂ ਪੈਸੇ ਫੜਾਓ ਜੀ।
ਹਾਂ, ਜਾਂ ਤੂੰ ਕਹੇ ਮੇਰਾ
ਹਟ ਜਾ।
ਹੈਂ?
ਸੱਤ ਹਜ਼ਾਰ ਦੀ।
ਆ ਬੱਠ।
ਹਾਂ, ਜਿਹਨਾਂ ਨੇ ਕਹਾ ਮੰਗੀ ਆ।
ਕੋਈ ਨਾ ਕੋਈ ਨਾ ਵੀਰੇ, ਵੇਚਣੀ ਨਹੀਂ ਹੈਗੀ ਆਪਣੇ।
ਹੈ?
ਵੇਚਣੀ ਨਹੀਂ ਹੈਗੀ ਆਪਣੇ।
ਹੋ ਹੋ
ਵੇਚਣੀ ਨਹੀਂ ਹੈਗੀ ਪੱਠ ਆਪਣੇ।
ਬਾਈ, ਉਹ ਕਾਹਦੇ ਗੁੱਸਾ ਕਰਦਾ ਜਦੋਂ ਮਾਲਕ ਮੰਗ ਰਿਹਾ ਹੈ।
ਚੱਲ ਕੋਈ ਨਾ ਕੋਈ ਨਾ ਵੀਰੇ, ਇਹਦਾ ਕੋਈ ਗੁੱਸਾ ਕਰਨਾ, ਆਪਾਂ ਵੀ ਮੰਗੇ ਹੀ ਆ ਸਤਾਰਾਂ ਹਜ਼ਾਰ।
ਕੋਈ ਗੱਲ ਨਹੀਂ, ਜੇ ਮੰਗੀ ਚੱਲ ਜਦੋਂ ਮਾਲਕ ਮਾਲਕ ਨੇ ਮੰਗੇ ਉਹਨੇ ਕਹੋ।
ਯਾਰ ਪੰਜ ਹਜ਼ਾਰ ਲਾਏ ਦੇ ਵਿੱਚ ਨਾ ਜੇ ਵੇਚਣੀ ਨਹੀਂ ਹੈਗੀ।
ਹੋ ਫਿਰ।
ਐਡਾ ਨਹੀਂ ਫਰਕ।
ਅੱਠ ਹਜ਼ਾਰ ਦੀ ਪੱਠ ਦੇ।
ਮੈਂ ਐਡਾ ਨਹੀਂ ਫਰਕ ਹੈਗਾ ਇੱਥੇ ਚ ਪੰਜ ਚਾਰ ਸੌ ਦਾ।
ਵੇਚਣੀ ਬਾਈ ਯਾਰ।
ਕਿੰਨੇ ਕਿੰਨੇ ਦੀ ਹੈ?
ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਦੇ ਵੀਰੇ, ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਦੇਣੀ ਪੱਠ, ਲੈ ਕੇ ਨਹੀਂ ਲੈ ਜਾ ਨਹੀਂ ਤੇਰੀ।
ਕਾਪੀ ਤੋਂ ਅੰਦਰ ਹੁੰਦੀ ਹੈ।
ਨਹੀਂ ਹੁੰਦੀ ਵੀਰੇ, ਬਸ ਤੂੰ ਕਾਪੀ ਦੇ ਉਹਨਾਂ ਨੂੰ।
ਕਿਉਂ?
ਨਹੀਂ ਵੇਚਣੀ ਹੈਗੀ ਪੱਠ ਆਪਣੇ, ਪੰਦਰਾਂ ਹਜ਼ਾਰ ਦੀ ਪੱਠ ਲਵਾਂਗੇ ਪੂਰਾਂ ਦੀ।
ਚੱਲ ਕੋਈ ਗੱਲ।
ਲੈ ਬਾਈ।
ਹਾਂ।
ਅੱਛਾ, ਕਬੇ ਬਣਾ ਸੌ।
ਚੱਲ ਨੌ ਦੀ ਦੇ ਯਾਰ। ਮੈਂ ਕਿਹਾ ਨਹੀਂ ਵੇਚਣੀ ਆਪਣੇ ਵੀਰੇ।
ਆ ਫੜੀ ਬੱਲੂ ਓਏ, ਆ ਫੜ ਯਾਰ, ਜਾਂ ਦਸ ਵੀ ਹੋ ਗਈ ਓਏ।
ਆਪਾਂ ਵੀਰੇ ਨਹੀਂ ਦੇਣੀ ਇਹ ਪੱਠ, ਨਹੀਂ ਇਹ ਨਹੀਂ ਵੇਚਣੀ ਆਪਾਂ। ਪੰਦਰਾਂ ਹਜ਼ਾਰ ਦੇਵਾਂਗੇ ਪੂਰੇ।
ਸੌ ਦੋ ਸੌ ਪਾਈ ਰਹੀ ਤਾਂ।
ਵੀਰੇ ਕੋਈ ਗੱਲ ਨਹੀਂ, ਪਾਪੂ ਵੀ ਪੱਠ ਚ ਪਾਉਣਾ, ਤੂੰ ਕਿਹੜਾ ਮੇਮਣੇ ਚ ਪਾਉਣਾ ਵਿੱਚ ਉਹ ਨਾ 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 ਨਾ, ਇਹ ਨਹੀਂ ਵੇਚਣੀ।
ਉਹ ਦੇ ਦੇ ਫੜਾ ਯਾਰ। ਉਹ ਦੋ ਦੰਦ ਪੱਠ ਹੋ ਗਈ ਯਾਰ।
ਹੋ ਜਾਣੇ, ਕੋਈ ਗੱਲ ਨਹੀਂ ਚਾਚਾ, ਆਪਣਾ ਪਤਾ ਹੋ ਜਾਣਾ। ਨਾ ਨਾ, ਪੱਠ ਵੀ ਗੱਡੀ ਹੈ ਚਾਚਾ ਇਹ। ਨਾ ਨਾ ਦੇਣੀ।
ਯਾਰ ਤੇਰੇ ਦੋ ਪੈਸੇ ਵਧੀਆ ਲੱਗਦੇ ਯਾਰ।
ਉਹ ਵੇਚਣਾ ਚਾਚਾ ਐ ਥੋੜੀ ਆਪਾਂ ਵੀ ਦੇਣੇ।
ਫਿਰ ਹੁਣ ਇੰਨੇ ਕੁ ਪੈਸੇ ਦੀ ਹੁਣ ਦੋ
ਕੋਈ ਗੱਲ ਨੀ, ਰਹਿਣ ਦੇ, ਕੋਈ ਨਾ। ਕਾਮਲ ਕੁੱਟੀ ਜਾਂਦੇ ਨੇ ਦੇ ਲੈ।
ਕਮਲ ਕਮਲ ਗੁੱਟ।
ਕਿੰਨਾ ਕਿਹੜਾ ਦਸ ਹਜ਼ਾਰ ਤੇ ਤੁਹਾਡੀ ਪੱਠ ਆ? ਦੇ ਦੂ ਕਿ ਦਸ ਹਜ਼ਾਰ ਦੀ ਪੱਠ?
ਹੋ ਕਿੰਨੇ ਕਹਿੰਦਾ ਤੂੰ?
ਤੇ ਕੋਈ ਗੱਲ ਨਹੀਂ, ਦਸ ਦੀ ਵੀ ਹੈਗੀ ਵੀਰੇ, ਜੇ ਤੂੰ ਪੰਦਰਾਂ ਦੀ ਨਹੀਂ ਹੈਗੀ ਫਿਰ ਇਹ ਵੀ ਗੱਲ ਆ ਚੱਲ। ਤੇ ਗਲਤ ਆ ਗੱਲ ਆ। ਉਹ ਕਹਿੰਦਾ ਪੰਦਰਾਂ ਵੀ ਦਸ ਦੀ ਵੀ ਨਹੀਂ ਹੈਗੀ।
ਹਾਂ।
ਉਹ ਲੈ ਲਓ ਬਾਈ, ਹੁਣ ਮਨ ਖੜਾ ਫੇਰ ਲੈ ਲਓ ਜਮਾ ਲਓ ਯਾਰ।
ਪਾ ਦੇ ਫੜਾ ਇਹਨੂੰ ਸਾਈ ਆਪਾਂ ਜੇਬ ਚੋਂ ਨਹੀਂ ਦੇਣਾ ਅਗਲੇ ਨੂੰ ਪੁੱਛਣਾ।
ਹਾਂ ਬਈ, ਰਾਇ ਕਰ ਲੈ।
ਵੀਰੇ ਰਾਇ ਕਰ ਲਾ।
ਅੱਬਾ ਹੋਗਾ ਵੇਚ ਦਾ ਕੰਮ ਹੋਏਗਾ।
ਮਹਿੰਗੀ ਸਸਤੀ ਹੋ ਜਾਏ, ਕੀ ਫਾਇਦਾ।
ਕੋਈ ਸੌ ਦੋ ਸੌ ਵਾਲਾ ਕੇਸ ਦੇਖ ਲਓ।
ਨਾ ਨਾ ਜੀ, ਸੌ ਦੋ ਸੌ ਪਿੱਛੇ ਨਹੀਂ ਲੱਗਦੇ ਹੁੰਦੇ।
ਹੋਰ ਕਿੰਨੇ ਨਾਲ ਆ? ਦਸ ਵੀ ਕੋਈ ਗੱਲ।
ਪੰਦਰਾਂ ਹਜ਼ਾਰ ਦੀ ਪੱਠ, ਪੰਦਰਾਂ।
ਕਰੰਟ ਮਾਰ ਉਹ।
ਉਹ ਕਰੰਟ ਆਈ ਗੱਲ ਨਹੀਂ, ਫਿਰ ਆਪਾਂ ਤੈਨੂੰ ਕਹਿ ਤਾ ਮਾਲ ਮੁੱਲ ਇੰਨੇ ਦੇਵਾਂਗੇ ਵੀਰੇ, ਪੁੱਗਦੇ ਲੈ ਜਾਓ, ਨਹੀਂ ਨਾ ਸੀ। ਕੋਈ ਨਾ ਕੋਈ ਨਾ, ਹੋਰ ਦੇਖ ਲਓ।
ਚੱਲ ਕੋਈ ਨਹੀਂ, ਹੋਰ ਦੇਖ ਲਓ ਬਾਈ।
ਹਾਂ।
ਉਹ ਸਾਢੇ ਦਸ ਹੀ ਪਵਾ।
ਨਹੀਂ ਦੇਣੀ ਆਪਣੇ ਇੱਥੇ। ਇਧਰ ਮੈਂ ਪਹਿਲੇ ਹੀ ਕਹਿੰਦਾ ਵੀ ਗਿਆਰਾਂ ਹਜ਼ਾਰ ਦੇ ਦੇ।
ਚਲ ਇਹਦਾ ਕੀ ਆ, ਮਹਾ ਲੋਟਾ ਇਹ ਕੰਮ।
ਦੋ ਹਜ਼ਾਰ ਰੁਪਏ।
ਹੈਂ? ਓਏ ਮੰਨਦਾ ਨਹੀਂ ਹੈਗਾ ਉਹ, ਨਹੀਂ ਬਾਈ ਮੰਨਦੇ ਹੁਣ ਨਹੀਂ।
ਹਜ਼ਾਰ ਦੀ ਗੱਲ।
ਸਾਢੇ ਪੰਜ ਹਜ਼ਾਰ ਰੁਪਇਆ ਸਰਪੰਚ ਨੇ ਲਿਆ।
ਉਹ ਵੀਰੇ, ਤੈਨੂੰ ਐ ਥੋੜੋ ਕਹਿਣਾ।
ਉਹ ਖੜ ਜਾ, ਕੋਈ ਨਹੀਂ।
ਬਾਈ ਲੈ ਰਿਹਾ ਜਾਂ ਤਾਂ ਤੂੰ ਲੈ ਲੈ।
ਬਾਈ ਕੀ ਹੈ, ਬਾਈ ਵੀ ਮੇਰੇ ਹੀ ਆ।
ਤੇਰਾ ਕਿਵੇਂ ਬਣ ਜੂ ਬਾਈ? ਐ ਨਾ ਬੋਲਿਆ ਕਰ, ਮੇਰਾ ਬਾਈ ਹੈ।
ਹਾਂ।
ਬਾਈ ਕਿਤਾ ਹੋ ਕਰਿਆ ਦੀ।
ਦੇ ਚੱਲ ਉਹਨਾਂ ਨੇ।
ਕੀ ਚੀਜ਼ ਆ ਬਾਈ ਇਹ ਪੱਟ ਕੇ?
ਬੱਕਰਾ ਬਾਈ ਅੱਠ ਹਜ਼ਾਰ ਰੁਪਇਆ ਮੰਗਿਆ ਸੀ।
ਦੇ ਪੈਸੇ।
ਠੀਕ ਆ।
ਬਾਈ ਉਹਨਾਂ ਨੇ ਪਚਵੰਜਾ ਸੌ ਦਾ ਕਹਿੰਦਾ ਮਾਤਾ ਲੈ ਲਓ।
ਦੇ ਪੈਸੇ। ਦੇ ਬਿੱਲੂ ਪੈਸੇ।
ਫੜਾ ਯਾਰ ਪੈਸੇ ਬਾਈ ਯਾਰ।
ਹਾਂ ਜੀ।
ਹੁਣ ਆਇਆ ਖੜੀ ਕੀ ਆ।
ਹੈਂ?
ਦੇ ਪੈਸੇ ਦੇ।
ਕਿੰਨੇ?
ਸੌ ਰੁਪਿਆ ਦੇ।
ਆ ਫੁੱਦੂ ਵਾਲਾ ਨਹੀਂ ਕਰਦਾ ਮੰਡੀ ਜਾ ਕੇ ਪੈਸੇ।
ਦੇ ਲਾ ਬਾਬੇ ਹੁਣ।
ਬਿਆਲੀ ਸੌ ਤੇ ਪਚਵੰਜਾ ਸੌ ਦਾ ਫਰਕ ਬਹੁਤ ਆ ਬਾਈ।
ਹਲਾ ਫਰਕ ਤਾਂ ਪੰਦਰਾਂ ਦਾ ਪਿਆ ਯਾਰ।
ਸੌਦਾ ਦਾ ਹੋ ਗਿਆ ਸੀ ਬਾਈ।
ਆਏ ਨਹੀਂ ਹੁੰਦਾ ਬਾਈ, ਜੇ ਹੋਈ ਆ ਬਾਈ ਗੱਲ।
ਆਹ ਨਹੀਂ ਹੋਈ।
ਨਾਲ ਤਾਂ ਹੋਈ ਨਹੀਂ। ਬਿਆਲੀ ਸੌ ਦਾ ਅਸੀਂ ਪਹਿਲਾਂ ਲੈ ਪੰਜ ਰੁਪਏ ਕਹੇਗਾ ਤੇਰੇ ਕਹਿਣ ਨਾਲ ਥੋੜੂ ਅਗਲਾ।
ਜਾ ਸਰਪੰਚ।
ਕੋਈ ਨਹੀਂ ਕੋਈ ਨਹੀਂ।
ਤੂੰ ਅੰਕਲ ਨੂੰ ਇਹਦਾ ਹੀ ਲੱਗਿਆ।
ਆਪੇ ਕੀ ਲੱਗਾ ਯਾਰ?
ਉਹ ਪੱਕੇ
ਇਹ ਬਾਈ ਜੇ ਸੌਦਾ ਪਚਵੰਜਾ ਸੌ ਦਾ ਹੋ ਗਿਆ ਸੀ ਤੂੰ ਲੈ ਲੈ ਯਾਰ।
ਨਾ ਆਪਣਾ
ਐ ਨਾ ਬਾਅਦ ਦੇ ਵਿੱਚ ਆਪਾਂ ਕਹਿ ਦਈਏ ਮੈਂ ਤਾਂ ਨਹੀਂ ਇੰਨੇ ਦਾ ਲਊਂਗੇ, ਗਲਤ ਗੱਲ ਹੈ ਨਾ।
ਇਹਦੀ ਬੋਲੀ ਕਰਾ
ਤੂੰ ਨਾ ਲੈ ਜਾ ਕੋਲ ਮੰਡੀ ਜਾ।
ਚਲੋ ਹੁਣ ਹਮਾਰ ਤਾਂ ਮਰ ਜਾਂਦੀ ਹੈ।
ਯਾਰ ਮੇਵਣਾ ਤਾਂ ਪਚਵੰਜਾ ਸੌ ਦਾ ਵਿਕ ਰਿਹਾ ਹੈਗਾ, ਤੂੰ ਆ ਕੇ ਵਿੱਚ ਸੌਦਾ ਕਰਦਾ।
ਹਾਂ ਤੂੰ ਵਿੱਚ
ਹੋ ਯਾਰ।
ਲੱਗ ਰਿਹਾ ਪਤੰਦਰ।
ਉਹਦਾ ਵਿਕੀ ਜਾਂਦਾ ਸੀ ਫਿਰ, ਵਿਕੀ ਜਾਂਦਾ ਸੀ ਨਾ।
ਦਿਖ ਰਿਹਾ ਜੀ।
ਉਹ ਮੇਰਾ ਵਿਕ ਗਿਆ ਸੀ ਕੋਲੇ।
ਉੱਥੇ ਬਹਿ ਜਾ ਚਾਚਾ, ਜੇ ਤਾਂ ਲੱਗਿਆ ਚੜਦੇ ਬਹਿ ਜਾ।
ਮੈਂ ਇਹ ਵੀ ਕਹਿੰਦਾ ਮੈਂ ਬਾਈ ਤੇ ਹੋਰ ਪੀਣੇ ਫਲਾ ਲੈ ਕੋਈ
ਉਹ ਤਾਂ ਹੁਣ ਗਾਹਕ ਤਾਂ ਗਾਹਾਂ ਲੰਘ ਗਿਆ ਮੌਕਾ ਹੁੰਦਾ ਕੀ ਯਾਰ ਇਹ।
ਸੌਦਾ ਖਰਾਬ ਨਾ।
ਉਹ ਹੁਣ ਕਿਵੇਂ ਦੀ ਏ?
ਪਚਵੰਜਾ ਸੌ ਦਾ ਸੌਦਾ ਹੈ।
ਉਹ ਹੁਣ ਮਗਰ ਉਹ ਇਹ ਪਾਉਣਾ ਯਾਰ, ਐ ਨਾ ਕਰਿਆ ਕਰੋ ਮੇਰਾ ਭਾਈ ਬਣ ਕੇ ਯਾਰ।
ਹਾਂ
ਕਿਸੇ ਦਾ ਸੌਦਾ ਨਾ ਖਰਾਬ ਕਰੋ।
ਹਾਂ ਜਾਂਦੀ ਆਪਣੇ ਹਰੇ ਭੈਣ ਭਰਾ ਨੇ ਯਾਰ।
ਜੇ ਮੰਨ ਲਓ ਆਪਾਂ ਨਹੀਂ ਖਰੀਦਣੀ ਚਾਲਾ, ਆਪਾਂ ਰੌਣਕ ਮੇਲਾ ਦੇਖਣ ਆ ਗਏ ਹਨਾ, ਸਾਈਡ ਤੇ ਹੋ ਕੇ ਰੌਣਕ ਮੇਲਾ ਦੇਖ ਲਓ। ਨਹੀਂ ਵੀ ਕੁਛ
ਯਾਰ ਇੱਕ ਮਿੰਟ, ਆਪਾਂ ਕਿਹੜਾ ਉਹਨੂੰ ਰਗੜ ਕੇ ਦੁਬਾਰਾ ਮੁੜ ਕੇ ਕਿਵੇਂ
ਇੱਥੇ ਕੋਈ ਆਏ ਨਹੀਂ ਤੈਨੂੰ ਆਂਦਾ ਵੀ ਕਿਉਂ ਆਇਆ ਤੂੰ, ਰੌਣਕ ਮੇਲਾ ਦੇਖ ਲੈ, ਪਰ ਨਹੀਂ ਵੀ ਖਰੀਦਣਾ।
ਤੂੰ ਹੋਰ ਲੈ ਲੈ ਕੋਈ ਨੱਕ ਲੈ ਲੈ।
ਹਾਂ ਜੇ ਕੋਈ ਹੋਰ ਸਸਤੀ ਮਿਲਦੀ ਆ ਉਹ ਲੈ ਲਾ।
ਚੱਲ ਕੋਈ ਨਾ।
ਚੱਲ ਕੋਈ ਨਾ।
ਕੈਂਸਲ ਕਰ ਦੋ।
ਹਾਂਜੀ।
ਨਾ ਹੁਣ ਤੂੰ ਫੜਾ ਸਾਢੇ ਪੰਜ ਹਜ਼ਾਰ ਰੁਪਇਆ।
ਉਹ ਸਵਾਦ ਤਾਂ ਆਈ
ਉਹ ਦਿੰਦਾ ਨੀ, ਉਹਦਾ ਰੌਲਾ।
ਗੱਲ ਐ ਆ ਬਾਈ, ਜੇ ਫਿਰ ਬੱਕਰੇ ਦੇ ਮੱਪੇ ਅੜ ਜੂਗਾ ਤਾਂ ਮੈਨੂੰ ਪੈਸੇ ਭਰਨੇ ਪੈਣਗੇ।
ਉਹਦਾ ਵਿਕਦਾ ਸੀ।
ਹੁਣ ਇਹ ਸੌਦਾ
ਕਿਉਂਕਿ ਇਹਦਾ ਵਿਕਦਾ ਸੀ।
ਹੈਂ?
ਪਰ ਦੇ।
ਮੈਂ ਤਾਂ ਮਹਿੰਗੀ ਲੈ ਲੈਂਦਾ ਇਹ।
ਤੈਂ ਖਰਾਬ ਕਰਿਆ ਨਾ।
ਉਹ ਨਹੀਂ ਹੁੰਦਾ।
ਲੈ ਲੈ ਯਾਰ।
ਫਿਰ ਪੈਸੇ
ਹੋ ਗਿਆ ਤੇ ਫਿਰ ਪਚਵੰਜਾ ਸੌ ਫਿਰ ਰੁਪਈਏ ਦੇ ਉਹਨੂੰ, ਫਿਰ ਪੈਸੇ ਦੇ।
ਪੈਸੇ ਦੇ ਫਿਰ।
ਫਿਰ ਪੈਸੇ ਦੇ ਦੇ।
ਪਚਵੰਜਾ ਸੌ ਦਾ ਇਹਨੂੰ ਮੇਵਣਾ ਫੜਾ ਦੀ।
ਉਹ ਯਾਰ ਕੋਈ ਨਹੀਂ ਟੈਨਸ਼ਨ।
ਉਹ ਇਹਨਾਂ ਦੀ ਨਹੀਂ ਗੱਲ ਹੁੰਦੀ।
ਨਹੀਂ ਲੱਗਦੀ ਵੀਰੇ।
ਹਾਂ।
ਫੇਰ
ਆਪਾਂ ਨੂੰ ਸਾਡਾ ਭਾਈਆਂ ਸਤਿਕਾਰਯੋਗ ਆ, ਜੇ ਆਪਾਂ ਸੌਦਿਆਂ 'ਚ ਜਾ ਕੇ ਆਏ ਕਿਸੇ ਦਾ ਸੌਦਾ ਖਰਾਬ
ਸੌਦਾ ਨਾ ਖਰਾਬ ਕਰੋ ਯਾਰ ਕਿਸੇ ਦਾ।
ਉਹ ਯਾਰ ਬੋਲ ਕੇ ਤਾਂ ਤੇ ਮਾਂ ਚੋਦੀ ਸੌਦੇ ਦੀ।
ਹਾਂ।
ਮੈਂ ਕਹਿੰਦਾ ਸਰਪੰਚ
ਉਹ ਪਚਵੰਜਾ ਸੌ ਲਾ ਰਿਹਾ, ਆਪ ਕਹਿੰਦਾ ਬਿਆਲੀ ਸੌ ਲੈ ਲੂਗਾ।
ਨਹੀਂ ਬਾਈ ਹਟ ਜਾ।
ਸੌਦਾ ਹੋ ਗਿਆ ਸਾਰਾ ਕੁਛ।
ਉਹ ਸਰਦਾਰ ਹੁੰਦਾ ਦੀ ਮੇਮਣਾ ਯਾਰ, ਸਰਦਾਰ ਹੁੰਦੇ ਉਹ ਉਹ ਸਰਦਾਰ ਖੜਾ ਹੀ ਹੋਵੇ।
ਹਾਂ।
ਹਾਂ ਜੋ ਲੈਂਦਾ ਸੀ।
ਉਹਨੂੰ ਮੈਂ ਕਹਾ ਪੈਸੇ ਫੜਾਓ ਜੀ।
ਹਾਂ ਜਾਂ ਤੂੰ ਕਹੇ ਮੇਰਾ ਸੌਦਾ ਲਿਆ ਹੁਣ ਬੁਲਾ।
ਹਟ ਜਾ। ਜੇ ਛੱਡ ਪੰਜ ਪੰਜ ਸੌ ਦੇ ਨੂੰ ਮੇਮਣਾ ਯਾਰ, ਤੂੰ ਤਾਂ ਨਾ ਬਿਆਲੀ ਹੋ।
ਉਹਦਾ ਪੈਸਾ ਕੱਢੀ ਜਾਂਦਾ, ਪੈਸਾ ਕਢਾਈ ਜਾਂਦਾ।
ਪੈਸੇ ਦੇ ਰਿਹਾ ਸੀ।
ਪੰਤਾਲੀ ਸੌ ਦਾ ਹੋ ਗਿਆ ਫੜਾ।
ਲੈ ਯਾਰ ਜਦੋਂ ਜਦੋਂ ਇਹਦਾ ਪਚਵੰਜਾ ਸੌ
ਪੰਜ ਹਜ਼ਾਰ ਤਾਂ ਫੜਾ ਯਾਰ ਓਏ। ਪੰਜ ਹਜ਼ਾਰ, ਪੰਜ ਪੰਜ ਦੇ, ਪੰਜ ਦੇ, ਪੰਜ ਦੇ।
ਨਾ ਨਾ ਪੰਤਾਲੀ ਸੌ
ਖੜ ਜਾ ਇੱਕ ਮਿੰਟ ਬਾਈ, ਤੂੰ ਨਾ ਬੋਲੀ ਯਾਰ, ਤੂੰ ਜੰਮੀ ਨਾ ਬੋਲੀ, ਖੜ ਜਾ। ਤੇ ਪੰਜ ਫੜਾ, ਪੰਜ ਫੜਾ।
ਪੰਤਾਲੀ ਸੌ ਦਾ ਫੜਾ।
ਯਾਰ ਡਾਕਟਰ ਦਾ ਉਹਨਾਂ ਦਾ ਤੂੰ ਮੰਡੀ ਖਰਾਬ ਕਰੀ ਜਾਂਦਾ ਯਾਰ।
ਕਹਿਣਾ ਤੂੰ ਗਲਤ ਆ।
ਖੜ ਜਾ, ਉਹ ਬਾਈ।
ਉਹ ਪੰਜ ਹਜ਼ਾਰ ਦਾ ਜਾਂਦਾ ਸੀ।
ਜਾਂ ਜੇ ਮੈਂ ਅੱਜ ਉੱਡ ਜਾਂਦੇ।
ਹਾਂ, ਫੇਰ।
ਪੰਤਾਲੀ ਸੌ ਫੜਾ ਯਾਰ, ਕੱਢ ਪੰਤਾਲੀ ਸੌ ਰੁਪਇਆ।
ਲਾਓ ਮੈਨੂੰ ਯਾਰ ਪੈਦਾ
ਤੂੰ ਭੈਣ ਦੀ ਲੱਕੜੇ ਪੈ ਜਾਂਦੇ, ਪੈ ਜਾਂਦੇ ਯਾਰ, ਪੈ ਜਾਂਦੇ।
ਹਾਂ।
ਇਹ ਬੰਦਾ ਭੱਜੂ ਮੈਂ ਮੁੜ ਕੇ ਮੰਡੀ ਚ ਨਾ ਇਹ ਕੰਮ ਕਰੀ ਯਾਰ।
ਹਾਂ ਇਹ ਤੋਂ ਬਾਅਦ ਇਹ ਤਾਂ ਬੰਦਾ ਉਹ ਬਾਈ ਸ਼ਰੀਫ ਆ
ਇਹਦਾ ਹੁਣ ਕਰਤਾ ਯਾਰ।
ਨਹੀਂ ਕਰੀਦਾ
ਵੀ ਜਿਹੜਾ ਬੋਲਿਆ ਨਹੀਂ।
ਹਾਂ।
ਉਹ ਮੇਰਾ ਪਚਵੰਜਾ ਸੌ ਦਾ ਵਿਕਿਆ ਸੀ ਬਾਈ, ਸਭ ਪੈਸੇ ਗਣਿਆ ਰਿਹਾ ਸੀ ਸਾਰਾ ਕੁਝ।
ਚਲ ਕੋਈ ਨਹੀਂ ਬਾਈ ਯਾਰ ਕਾ ਇੱਕ ਆੜੀ
ਉਹ ਚੱਲ ਕੋਈ ਨਾ ਸੋਕੂ।
ਤੇਰਾ ਤੇਰਾ ਬਹੁਤ ਧੰਨਵਾਦ ਆ।
ਹੋ ਗਈ ਯਾਰ।
ਕਰਾਈ ਲਿਖਾਈ ਇਹ।
ਸਹੀ ਨਹੀਂ ਹੋਊ।
ਵਾਹ ਭੈਣ ਤੇ ਪਚਵੰਜਾ ਸੌ ਦਾ ਸੌਦਾ ਹੋ ਗਿਆ, ਇਹ ਕਹਿੰਦਾ ਬਿਆਲੀ ਸੌ ਦਾ ਸੌਦਾ ਹੀ ਖਰਾਬ ਕਰਤਾ।
ਹਾਂ।
ਚੱਲ ਚੱਲ ਬਾਈ, ਚੱਲ ਸਹੀ ਕਰਾ।
ਲੈ ਜੀ ਲਿਖਾਈ।
ਹੁਣ ਲਿਖਾਈ ਕਰਾ ਦੀ ਬਸ।
ਲਿਖਾਈ ਕਰਾ ਤੂੰ।
ਤੇਰੀ ਇਹ
ਮੈਂ ਮੈਂ ਕਰਾਵਾਂ।
ਤੂੰ ਕਰਾਉਣੀ ਆ।
ਲੈ।
ਸੌ ਰੁਪਿਆ।
ਬਾਈ ਤੂੰ ਮੈਂ ਤੇਰੇ ਕੋਲ ਕਰਾਉਣਾ।
ਓਏ ਸੌ ਸੌ ਇਹਦਾ।
ਰੁਪਿਆ।
ਓ ਬਾਈ ਓਏ, ਓ ਬਾਈ, ਓ ਕਾਲੀ ਬੱਕਰੇ ਓ ਰਿਆ।
ਸੌ ਤਾਂ ਦੇਣਾ ਹੀ।
ਕੋਲ ਰੱਖ ਭਾਈ, ਉਹਨੂੰ ਸਹੀ ਕਰਾਓਗੇ।
ਸੌ ਤਾਂ ਦੇਣਾ ਹੀ ਸੀ।
ਚੱਲ ਚੱਲ ਸਹੀ ਚੱਲ ਲਿਖਾਈ ਕਰਾ ਦੀ।
ਲਓ ਜੀ।
ਚੱਲ ਆ ਜਾ, ਚੱਲ
ਕਰਾ ਲਿਆ ਬਾਬਾ, ਸੌਦਾ ਹੋ ਗਿਆ।
ਐ ਨਾ ਕਰਿਆ ਕਰੋ ਬਾਈ।
ਚਾਚਾ ਕਰੀ ਮਾੜਾ ਜਿਹਾ। ਬਾਈ ਕਿਹੜੀ ਜਗ੍ਹਾ ਤੋਂ ਆਏ ਸੀਗੇ?
ਨਾਭੇ ਤੋਂ ਆਏ ਤੇ ਬਾਈ।
ਆਪੇ ਤੋਂ। ਇੱਕ ਹੀ ਨਗ ਲੈ ਕੇ ਆਏ ਸੀ?
ਨਾ ਬਾਈ, ਹੋਰ ਨਾ ਖੜੇ ਤੇ ਦੋ ਵੇਚਤੇ ਪਹਿਲਾਂ।
ਅੱਛਾ।
ਹਾਂ ਜੀ।
ਉਹ ਕੀ ਚੀਜ਼, ਬੱਕਰੇ ਹੀ ਸੀ?
ਬੱਕਰੇ ਤੇ ਬਾਈ ਦੋਨੋਂ।
ਠੀਕ ਆ।
ਉਹੀ ਬਾਈ ਨੇ ਲੱਤੇ ਤੇ ਪਹਿਲਾਂ ਬਾਰਾਂ ਹਜ਼ਾਰ ਦੇ, ਸਾਢੇ ਬਾਰਾਂ ਹਜ਼ਾਰ।
ਉਹ ਜਿਹੜਾ ਸਰਦਾਰ ਸੀ?
ਹਾਂ ਜੀ ਹਾਂ।
ਠੀਕ ਆ।
ਇਹ ਬਾਈ ਨੇ ਪਹਿਲਾਂ ਵੀ ਸੌਦਾ ਖਰਾਬ ਕਰ ਦਿਆ ਤੇ ਉਦੋਂ ਚਲੋ ਆਪਾਂ ਚੁੱਪ ਕਰ ਗਏ, ਹੁਣ ਫੇਰ ਸੌਦਾ ਖਰਾਬ ਕਰਤਾ।
ਅੱਛਾ, ਉਹ ਸਰਦਾਰ ਜਿਹੜਾ ਬਾਈ ਸੀਗਾ ਸਾਢੇ ਪੰਜ ਚ ਲੈਂਦਾ ਸੀ।
ਹਾਂ ਜੀ, ਸੌਦਾ ਹੋ ਗਿਆ ਸੀ।
ਇਹਨੇ ਵਿੱਚ ਆ ਕੇ ਕਹਿੰਦਾ ਬਿਆਲੀ ਸੌ ਦਾ ਮੈਂ ਲੈਂਦਾ।
ਹਾਂ ਜੀ, ਹਾਂ। ਮੈਨੂੰ ਦੋ ਬਿਆਲੀ ਸੌ ਦਾਰੂ ਵੀ ਫਿਰਦਾ ਜੀ, ਫਿਰ ਆਲਾ ਕਹਿੰਦਾ ਵੀ ਲੜਦੇ ਨੇ ਇਹ।
ਚਲੋ ਤੁਹਾਡੇ ਵਾਸਤੇ ਵੀ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਇੰਨੇ ਬੰਦਿਆਂ ਦੀ ਮੰਨੀ ਆ।
ਹਾਂ ਜੀ। ਚਲੋ ਕੋਈ ਗੱਲ ਨਹੀਂ।
ਘਾਟੇ ਵਾਧੇ ਦਾ ਚਲੋ ਨਾਲ ਹੀ ਚੱਲਣੇ ਆ, ਪਰ ਜਿਹੜੀ ਪੰਚਾਇਤ ਦੀ ਗੱਲ ਮੰਨ ਲੈਣੀ ਆ, ਇਹ ਬਹੁਤ ਵੱਡੀ ਗੱਲ ਹੁੰਦੀ ਹਾਂ।
ਹਾਂ। ਹਾਂ ਜੀ। ਤਾਂ ਹੀ ਦੇਤਾ ਜੀ ਆਪਾਂ ਨੇ। ਹਜ਼ਾਰ ਰੁਪਏ ਨਾਲ ਆਪਣਾ ਕਿਹੜਾ ਫਰਕ ਪੈਂਦਾ।
ਤੇ ਹਾਂ, ਬਹੁਤ ਤੁਹਾਡਾ ਧੰਨਵਾਦ ਆ ਭਾਈ। ਉਹ ਬਾਈ ਵਾਸਤੇ ਥੋੜਾ ਜਿਹਾ ਗਲਤ ਕੰਮ ਸੀ ਵੀ ਐ ਸੌਦਾ ਨਹੀਂ ਖਰਾਬ ਕਰਨਾ ਹਨਾ।
ਹਾਂ ਜੀ।
ਬਹੁਤ ਬਹੁਤ ਧੰਨਵਾਦ ਵੀਰੇ।
ਠੀਕ।
ਲਓ ਜੀ, ਇਸ ਬੱਚੇ ਦਾ ਸੌਦਾ ਸੀਗਾ ਇਹ ਤੇ ਬਾਈ ਦਾ ਸੌਦਾ ਸਾਢੇ ਪੰਜ ਹਜ਼ਾਰ ਚ ਹੁੰਦਾ ਸੀ ਤੇ ਉਹ ਬਾਈ ਨੇ ਵਿੱਚ ਆ ਕੇ ਕਹਿਤਾ ਵੀ ਮੈਂ ਬਿਆਲੀ ਸੌ ਦਾ ਲੈਣਾ, ਉੱਥੇ ਫਿਰ ਉਹ ਸੌਦਾ ਅੜ ਗਿਆ। ਫਿਰ ਉਸੇ ਬਾਈ ਨੂੰ ਪੰਤਾਲੀ ਸੌ ਦਾ ਬਾਈ ਨੇ ਦੇਤਾ, ਹਜ਼ਾਰ ਰੁਪਿਆ ਘਾਟਾ ਚੱਲ ਲਿਆ। ਸੋ ਮਿਲਦੇ ਅਗਲੀ ਵੀਡੀਓ ਤੇ, ਧੰਨਵਾਦ।